Qissa Heer Waris Shah ਦਾ ਇਹ ਗਿਆਰ੍ਹਵਾਂ ਹਿੱਸਾ ਹੈ ਤੇ ਇਸ ਹਿੱਸੇ ਦੇ ਵਿੱਚ ਹੀਰ ਦੀ ਤਾਰੀਫ ਤੇ ਲਿਖੇ ਗਏ ਸ਼ੇਰ ਪੜ੍ਹੇ ਜਾਣਗੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਕਈ ਹੀਰ ਦੀ ਕਰੇ ਤਾਰੀਫ ਸ਼ਾਇਰ, ਮੱਥੇ ਚਮਕਦਾ ਹੁਸਨ ਮਹਤਾਬ ਦਾ ਜੀ। ਖੂਨੀ ਚੁੰਡੀਆਂ ਰਾਤ ਜਿਵੇਂ ਚੰਦ ਵਾਲੇ, ਸੁਰਖ ਰੰਗ ਜਿਵੇਂ ਰੰਗ ਸ਼ਹਾਬ ਦਾ ਜੀ। ਨੈਣ ਨਰਗਸੀ ਮਿਰਗ ਮਮੋਲੜੇ ਦੀ, ਗੱਲਾਂ ਠੇਕੀਆਂ ਫੁੱਲ ਗੁਲਾਬ ਦਾ ਜੀ। ਭਵਾਂ ਵਾਂਗ ਕਮਾਨ ਲਾਹੌਰ ਦਿਸਣ, ਕੋਈ ਹੁਸਨ ਨਾ ਅੰਤ ਹਿਸਾਬ ਦਾ ਜੀ। ਸੁਰਮਾ ਨੈਣਾਂ ਦੀ ਧਾਰ ਵਿੱਚ ਫੱਬ ਰਿਹਾ, ਚੜ੍ਹਿਆ ਹਿੰਦ ਤੇ ਕਟਕ ਪੰਜਾਬ ਦਾ ਜੀ। ਖੁੱਲ੍ਹੀ ਤਰੰਜਨਾਂ ਵਿੱਚ ਲਟਕਦੀ ਹੈ, ਹਾਥੀ ਮਸਤ ਜਿਵੇਂ ਫਿਰੇ ਨਵਾਬ ਦਾ ਜੀ। ਜਿਹੜੇ ਵੇਖਣੇ ਦੇ ਕਦਰਦਾਨ ਆਏ, ਵੱਡਾ ਵਾਧਾ ਤਿਨ੍ਹਾਂ ਦੇ ਬਾਬ ਦਾ ਜੀ। ਚਲੋ ਲੈਲਤੁਲ ਕਦਰ ਦੀ ਕਰੋ ਜ਼ਿਆਰਤ, ਵਾਰਿਸ ਸ਼ਾਹ ਇਹ ਕੰਮ ਸਵਾਬ ਦਾ ਜੀ। ਹੋਂਠ ਸੁਰਖ ਯਾਕੂਤ ਜਿਵੇਂ ਲਾਲ ਚਮਕਣ, ਠੋਡੀ ਸੇਬ ਵਿਲਾਇਤੀ ਸਾਰ ਵਿੱਚੋਂ।
ਨੱਕ ਅਲਫ਼ ਹੁਸੈਨੀ ਦਾ ਪੇਪਲਾ ਸੀ, ਜ਼ੁਲਫ਼ ਨਾਗ ਖ਼ਜ਼ਾਨੇ ਦੀ ਬਾਰ ਵਿੱਚੋਂ। ਦੰਦ ਚੰਬੇ ਦੀ ਲੜੀ ਕੇ ਹੱਸ ਮੋਤੀ, ਦਾਣੇ ਨਿਕਲੇ ਹੁਸਨ ਅਨਾਰ ਵਿੱਚੋਂ। ਲਿਖੀ ਚੀਨ ਕਸ਼ਮੀਰ ਤਸਵੀਰ ਜੱਟੀ, ਕਦ ਸਰੂ ਬਹਿਸ਼ਤ ਗੁਲਜ਼ਾਰ ਵਿੱਚੋਂ। ਗਰਦਨ ਕੂੰਜ ਦੀ ਉਂਗਲਾਂ ਰਵਾਂ ਫਲੀਆਂ, ਹੱਥ ਕੂਲੜੇ ਬਰਗ ਚਨਾਰ ਵਿੱਚੋਂ। ਸੁਰਖ਼ੀ ਹੋਠਾਂ ਦੀ ਲੋੜ ਦੰਦਾਸੜੇ ਦਾ, ਖੋਚੇ ਖੱਤਰੀ ਕਤਲ ਬਾਜ਼ਾਰ ਵਿੱਚੋਂ। ਸ਼ਾਹ ਪਰੀ ਦੀ ਭੈਣ ਪੰਜ ਫੂਲ ਰਾਣੀ, ਗੁੱਝੀ ਰਹੇ ਨਾ ਹੀਰ ਹਜ਼ਾਰ ਵਿੱਚੋਂ। ਸਈਆਂ ਨਾਲ ਲਟਕਦੀ ਮਾਣ ਮੱਤੀ, ਜਿਵੇਂ ਹਿਰਨੀਆਂ ਤਰਠੀਆਂ ਬਾਰ ਵਿੱਚੋਂ। ਅਪਰਾਧ ਤੇ ਓਦ ਦਲਤ ਮਿਸਰੀ, ਚਮਕ ਨਿਕਲੇ ਮਿਆਨ ਦੀ ਧਾਰ ਵਿੱਚੋਂ। ਫਿਰੇ ਛਣਕਦੀ ਚੌ ਦੇ ਨਾਲ ਜੱਟੀ, ਚੜ੍ਹਿਆ ਗ਼ਜ਼ਬ ਦਾ ਕਟਕ ਕੰਧਾਰ ਵਿੱਚੋਂ। ਇਵੇਂ ਸਰਕਦੀ ਆਂਵਦੀ ਲੋੜ ਲੁੱਟੀ, ਜਿਵੇਂ ਕੂੰਜ ਤਰੰਗਲੀ ਡਾਰ ਵਿੱਚੋਂ। ਮੱਥੇ ਆਣ ਲੱਗਣ ਜਿਹੜੇ ਭੌਰ ਆਸ਼ਿਕ, ਨਿਕਲ ਜਾਵਣ ਤਲਵਾਰ ਦੀ ਧਾਰ ਵਿੱਚੋਂ। ਇਸ਼ਕ ਬੋਲਦਾ ਨੱਢੀ ਦੇ ਥਾਉਂ ਥਾਈਂ, ਰਾਗ ਨਿਕਲੇ ਜ਼ੀਲ ਦੀ ਤਾਰ ਵਿੱਚੋਂ। ਕਜ਼ਲਬਾਸ਼ ਅਸਵਾਰ ਜੱਲਾਦ ਖੂਨੀ, ਨਿਕਲ ਦੌੜਿਆ ਉਰਦ ਬਾਜ਼ਾਰ ਵਿੱਚੋਂ। ਵਾਰਿਸ ਸ਼ਾਹ ਜਾਂ ਨੈਣਾਂ ਦਾ ਦਾਉ ਲੱਗੇ, ਕੋਈ ਬਚੇ ਨਾ ਜੂਏ ਦੀ ਹਾਰ ਵਿੱਚੋਂ।
ਅੱਜ ਲਈ ਐਨਾ ਹੀ, ਬਾਕੀ ਅਗਲੀ ਬੈਠਕ ਵਿੱਚ।